ਲੁਧਿਆਣਾ ਦੇ ਧਾਂਦਰਾ ਰੋਡ ਤੇ ਉਸ ਵੇਲੇ ਹਫੜਾ ਦਫੜੀ ਮਚ ਗਈ ਜਦੋਂ ਇੱਥੇ ਗੋਲੀਆਂ ਚੱਲ ਗਈਆਂ। ਜੀ ਹਾਂ, ਗੋਲੀ ਚੱਲਣ ਦਾ ਮਾਮਲਾ ਸਾਹਮਣੇ ਆਇਆ। ਗੋਲੀ ਉਦੋਂ ਚੱਲੀ ਜਦੋਂ ਸੀਆਈਏ ਵਨ ਲੁਧਿਆਣਾ ਦੀ ਟੀਮ ਮੁਨੀਸ਼ ਨਾਮ ਦੇ ਸ਼ਖਸ ਨੂੰ ਗ੍ਰਿਫਤਾਰ ਕਰਨ ਆਈ ਸੀ ਅਤੇ ਜਦੋਂ ਪਰਿਵਾਰ ਨੇ ਦਰਵਾਜ਼ਾ ਨਾ ਖੋਲ੍ਹਿਆ ਤਾਂ ਪੁਲਿਸ ਨੇ ਨਾਲ ਦੇ ਘਰ ਦੇ ਵਿੱਚ ਦਾਖਲ ਹੋ ਕੇ ਅੰਦਰ ਆਏ ਅਤੇ ਇਸ ਦੌਰਾਨ ਪਰਿਵਾਰ ਦੇ ਨਾਲ ਧੱਕਾ ਕੀਤਾ ਤਾਂ ਪਰਿਵਾਰ ਵੱਲੋਂ ਇਸ ਦਾ ਵਿਰੋਧ ਵੀ ਕੀਤਾ ਗਿਆ। ਉਹਨਾਂ ਨੇ ਕਿਹਾ ਕਿ ਪੁਲਿਸ ਨੇ ਸਾਡੇ ਤੇ ਪਹਿਲਾਂ ਲਾਠੀ ਚਾਰਜ ਕੀਤਾ ਅਤੇ ਫਿਰ ਪੁਲਿਸ ਨੇ ਗੋਲੀਆਂ ਚਲਾਈਆਂ। ਇਹ ਇਲਜ਼ਾਮ ਪੀੜਤ ਪਰਿਵਾਰ ਦੇ ਵੱਲੋਂ ਲਗਾਏ ਗਏ ਨੇ। ਉਹਨਾਂ ਕਿਹਾ ਕਿ ਪਰਿਵਾਰ ਦੇ ਇੱਕ ਮੈਂਬਰ ਨੂੰ ਗੋਲੀ ਲੱਗੀ, ਜਿਸ ਨੂੰ ਹਸਪਤਾਲ ਦੇ ਵਿੱਚ ਦਾਖਲ ਕਰਵਾਇਆ ਗਿਆ, ਜਦੋਂ ਕਿ ਦੂਜੇ ਪਾਸੇ ਪੁਲਿਸ ਨੇ ਕੀ ਕਿਹਾ ਉਹ ਵੀ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਸੁਣਦੇ ਹਾਂ ਪੀੜਤ ਪਰਿਵਾਰ ਦਾ ਬਿਆਨ।
ਹਾਂਜੀ ਸਰ, ਸਾਢੇ ਅੱਠ ਵਜੇ ਦੀ ਗੱਲ ਆ, ਮਹਿਮੂਦਪੁਰਾ।
ਕਿਹੜੀ ਜਗ੍ਹਾ? ਹੂੰ।
ਸਾਢੇ ਅੱਠ ਵਜੇ ਦੀ ਗੱਲ ਆ, ਮਤਲਬ ਕਿ ਬਾਹਰ ਕਹਿੰਦੇ ਸੀ ਕਿ ਪੁਲਿਸ ਵਾਲੇ ਆਏ ਆ ਆਪਾਂ, ਤੇ ਮੇਰੀ ਸੱਸ ਗਏ ਆ ਬੂਹਾ ਖੋਲ੍ਹਣ, ਪਰ ਉਹ ਉਹਨਾਂ ਨੂੰ ਲੱਗਾ ਕਿ ਜਿੱਦਾਂ ਚੋਰ ਵਗੈਰਾ ਹੁੰਦੇ, ਉਹ ਚੀਜ਼ ਆਈ ਹੈ ਕਿ ਚੋਰੀ ਵਗੈਰਾ ਹੁੰਦੀ ਆ।
ਹੂੰ। ਹੂੰ। ਯੂਨੀਫਾਰਮ ਚਾਹੀਦੀ?
ਨਹੀਂ, ਯੂਨੀਫਾਰਮ ਨਹੀਂ ਪਾਈ, ਸਿਵਲ 'ਚ ਸੀ।
ਹੂੰ।
ਹੁਣ ਜਦੋਂ ਅੰਦਰ ਆਏ ਮੇਰੇ ਸੱਸ ਤੇ ਉਹ ਸਾਨੂੰ ਦੱਸਣ ਦਾ ਸਾਨੂੰ ਦੱਸਣ ਲੱਗੇ, ਤੇ ਉਹ ਨਾਲ ਦੇ ਘਰੋਂ ਨਾ ਇੱਕ ਜਣਾ ਚੜ੍ਹ ਕੇ ਆ ਗਿਆ ਅੰਦਰ।
ਹੂੰ।
ਉਹਨਾਂ ਨੇ ਬੂਹਾ ਖੋਲ ਧੱਕਾ ਮਾਰਤਾ ਬੂਹੇ ਨੂੰ, ਮੇਰੀ ਸੱਸ ਥੱਲੇ ਡਿੱਗ ਗਏ। ਉਹ ਕਹਿੰਦੇ ਆਪਾਂ ਮਨੀਸ਼ ਹੀਰਾ ਨੂੰ ਗ੍ਰਿਫਤਾਰ ਕਰਨਾ ਵਾ, ਆਪਾਂ ਕਹਿੰਦੇ ਪੁਲਿਸ ਵਾਲੇ ਆ, ਤੇ ਸਾਨੂੰ ਆਹ ਸੀ ਕਿ ਜਿੱਦਾਂ ਚੋਰੀ ਵਗੈਰਾ ਕਰਦੇ ਉਹ ਆ।
ਹੂੰ। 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 ਹੂੰ।
ਆਪਾਂ ਕਿਹਾ ਮਨੀਸ਼ ਨੂੰ ਲੈ ਜਾਓ, ਮਨੀਸ਼ ਨੂੰ ਲੈ ਕੇ ਚੱਲੇ, ਉਹਨਾਂ ਬਾਹਰ ਜਾ ਕੇ ਡੰਡੇ ਡੁੰਡੇ ਮਾਰਨੇ ਸ਼ੁਰੂ ਕਰਤੇ।
ਕੀ ਵਜ੍ਹਾ ਕੋਈ ਦੱਸੀ?
ਵਜ੍ਹਾ ਨਹੀਂ ਸਰ ਪਤਾ, ਉਹਨਾਂ ਨੇ ਡੰਡੇ ਡੁੰਡੇ ਮਾਰਨੇ ਸ਼ੁਰੂ ਕਰਤੇ।
ਹੂੰ। ਹੂੰ।
ਮੇਰੇ ਘਰ ਵਾਲਾ, ਸੱਸ ਸਹੁਰਾ ਸਾਰੇ ਜਣੇ ਛਡਾਉਣ ਚੱਲ ਗਏ ਕਿ ਕਿਉਂ ਡੰਡੇ ਮਾਰਨ ਦੇ ਆ।
ਹੂੰ।
ਉਹ ਜਦੋਂ ਸਾਰੇ ਲੜਨ ਲੱਗ ਪਏ, ਮੇਰਾ ਘਰ ਵਾਲਾ ਅੱਗੇ ਹੋ ਗਿਆ, ਉਹਨਾਂ ਨੇ ਗੋਲੀ ਮਾਰਤੀਆਂ ਦੋ, ਮੇਰੇ ਘਰ ਵਾਲੇ ਦੇ ਲੱਗ ਗਈਆਂ ਦੋ।
ਹੂੰ। ਕਿੱਥੇ ਲੱਗੀ ਗੋਲੀ?
ਪੱਟ ਤੇ ਇੱਕ ਆਰ ਪਾਰ ਹੋ ਗਈ ਤੇ ਇੱਕ ਵਿੱਚ ਲੱਗ ਗਈ ਗੋਲੀ।
ਹੂੰ।
ਹਾਂਜੀ।
ਤੇ ਜਿਹੜੇ ਗੋਲੀ ਅਹ ਜਿਨ੍ਹਾਂ ਨੂੰ ਲੈ ਕੇ ਜਾਣਾ ਸੀ, ਉਹ ਕੀ ਲੱਗਦੇ ਤੁਹਾਡੇ?
ਉਹ ਮੇਰੇ ਦਿਓਰ ਸੀ ਛੋਟੇ।
ਦਿਓਰ ਸੀ। ਤੇ ਕੀ ਉਹ ਕੀ ਕੰਮ ਕਰਦੇ ਨੇ?
ਹਾਂਜੀ। ਉਹਦਾ ਨਹੀਂ ਪਤਾ ਸਰ ਕੀ ਕੰਮ ਕਰਦੇ।
ਹੂੰ।
ਹਾਂਜੀ।
ਦਿਓਰ ਤੁਹਾਡੇ ਕੀ ਕੰਮ ਕਰਦੇ ਜਿਨ੍ਹਾਂ ਨੂੰ ਪੁਲਿਸ ਫੜਨ ਆਈ ਸੀ?
ਉਹ ਨਹੀਂ ਸਰ ਮੈਨੂੰ ਪਤਾ ਕੀ ਕੰਮ ਕਰਦੇ ਸੀ।
ਹੂੰ। ਤੇ ਤੁਹਾਡੇ ਘਰ ਵਾਲੇ ਕੀ ਕਰਦੇ ਨੇ?
ਉਹ health ਲਈ ਫੋਰਟ ਤੇ ਲੱਗੇ ਦੇ ਉਹ।
ਜੀ।
ਹਾਂਜੀ, ਦਵਾਈਆਂ ਦੀ ਫੈਕਟਰੀ।
ਤੇ ਪੁਲਿਸ ਵੱਲੋਂ ਕੋਈ ਦੱਸਿਆ ਨਹੀਂ ਗਿਆ ਵੀ ਕਿਉਂ ਫੜਨ ਆਏ ਜਾਂ ਕੀ ਵਜ੍ਹਾ ਹੈ, ਕੀ ਗੱਲਬਾਤ ਹੈ?
ਸਰ ਨਹੀਂ, ਉਹ ਚੀਜ਼ ਦਾ ਨਹੀਂ ਮੈਨੂੰ ਪਤਾ, ਮੈਂ ਅੰਦਰ ਸੀ, ਇਹ ਸਾਰੇ ਜਾਣੇ ਬਾਹਰ ਹੋ ਗਏ, ਮੈਂ ਡਰਦੀ ਨਹੀਂ ਬਾਹਰ ਹੋਈ ਕਿ ਕਿਤੇ ਮੇਰੇ ਨਾ ਵੱਜ ਜਾਣ।
ਹੂੰ। ਹੂੰ ਹੂੰ ਹੂੰ।
ਹਾਂਜੀ।
ਕਿੰਨੇ ਕੁ ਪੁਲਿਸ ਮੁਲਾਜ਼ਮ ਸੀਗੇ?
ਉਹ ਛੇ ਸੱਤ ਜਾਣੇ ਸੀ, ਇੱਕ ਲੇਡੀ ਸੀ ਤੇ ਬਾਕੀ ਜੈਂਟਸ ਸੀ।
ਤੇ ਤੁਹਾਡੇ ਵੱਲੋਂ ਕਿੰਨੇ ਕੁ ਨੌਜਵਾਨ ਸੀਗੇ?
ਸਾਡੇ ਵੱਲੋਂ ਮੇਰੇ ਘਰ ਵਾਲਾ ਸੀ, ਮੇਰਾ ਦਿਓਰ ਸੀ, ਸੱਸ ਸੀ, ਸਹੁਰਾ ਸੀ, ਬਸ ਆਪਾਂ ਪੰਜ।
ਹੂੰ। ਪੁਲਿਸ ਵੱਲੋਂ ਕਿਹਾ ਗਿਆ ਕਿ ਮੁੰਡੇ ਵੀ ਕੁਝ ਨੌਜਵਾਨ ਵੀ ਬੁਲਾਏ ਗਏ, ਇਹਨਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਗਈ ਹੈ ਤਾਂ ਇਸ ਕਰਕੇ ਫਾਇਰਿੰਗ ਕਰਨੀ ਪਈ।
ਉਹ ਨਹੀਂ ਸਰ ਪਤਾ, ਉਹ ਬਾਹਰ ਦੀ ਗੱਲ ਹੈ, ਮੈਂ ਅੰਦਰ ਸੀ ਨਾ।
ਹੂੰ।
ਹਾਂਜੀ, ਜਦੋਂ ਗੋਲੀ ਚੱਲੀ ਹੈ ਨਾ, ਬਾਅਦ ਚ ਮੈਨੂੰ ਪਤਾ ਲੱਗਾ ਕਿ ਮੇਰੇ ਘਰ ਵਾਲੇ ਤੇ ਗੋਲੀ ਚੱਲੀ ਹੈ।
ਹੂੰ। ਤੇ ਹੋਰ ਕਿੰਨੇ ਕੁ ਬੰਦੇ ਜ਼ਖਮੀ ਹੋਏ ਤੁਹਾਡੇ?
ਮੇਰੇ ਘਰ ਵਾਲਾ ਸੀ ਬਸ। ਹਾਂਜੀ।
ਹੂੰ। ਹੁਣ ਕੀ ਮੰਗ ਕੀ ਕਰ
ਮੰਗ ਇਹੀ ਆ ਕਿ ਸਾਰਿਆਂ ਨੂੰ ਇਨਸਾਫ ਦਿੱਤਾ ਜਾਏ।
ਮੌਕੇ ਤੇ ਪੁਲਿਸ ਮੌਕੇ ਤੇ ਪਹੁੰਚ ਗਈ ਸੀ?
ਹਾਂਜੀ।
ਜਾਂਚ ਕੀਤੀ ਜਾ ਰਹੀ?
ਹਾਂਜੀ।
ਉੱਥੇ ਹੀ ਡੀਸੀਪੀ ਲੁਧਿਆਣਾ ਜਸਕਿਰਨਜੀਤ ਸਿੰਘ ਤੇਜਾ ਨੇ ਕਿਹਾ ਕਿ ਮੁਲਜ਼ਮਾਂ ਦਾ ਅਸੀਂ ਪੁਰਾਣਾ ਰਿਕਾਰਡ ਖੰਗਾਲ ਰਹੇ ਹਾਂ। ਉਹਨਾਂ ਕਿਹਾ ਕਿ ਪਹਿਲਾਂ ਵੀ ਹਰਿਆਣਾ ਦੀ ਪੁਲਿਸ ਆ ਕੇ ਇਸ ਘਰ ਦੇ ਨੇੜੇ ਤੇੜੇ ਛਾਪੇਮਾਰੀ ਕਰ ਚੁੱਕੀ ਹੈ। ਇਸ ਇਤਲਾਹ ਤੇ ਸੀਆਈਏ ਦੀ ਟੀਮਾਂ ਗਈਆਂ ਸਨ ਅਤੇ ਇਸ ਦੌਰਾਨ ਜਦੋਂ ਪੁਲਿਸ ਪਾਰਟੀ ਪਹੁੰਚੀ ਤਾਂ ਪੁਲਿਸ ਦੇ ਅ, ਉੱਤੇ ਜਿਹੜਾ ਕਿ ਮੁਲਜ਼ਮਾਂ ਦੇ ਵੱਲੋਂ ਫਾਇਰਿੰਗ ਕੀਤੀ ਗਈ, ਜਿਸ ਦੇ ਕ੍ਰੋਸ ਫਾਇਰਿੰਗ ਕਰਦੇ ਹੋਏ ਪੁਲਿਸ ਨੇ ਜਵਾਬ ਦਿੱਤਾ। ਬਾਕੀ ਮਾਮਲੇ ਦੀ ਜਾਂਚ ਕੀਤੀ ਜਾ ਰਹੀ ਹੈ।
ਉਹ ਜਿਹੜਾ ਬੰਦਾ ਇਲੀਗਲ ਵੈਪਨ ਰੱਖ ਰਿਹਾ, ਪੁਲਿਸ ਉੱਥੇ ਇਨਫੋਰਮੇਸ਼ਨ ਤੇ ਉੱਥੇ ਜਾ ਰਹੀ ਹੈ, ਪੁਲਿਸ ਦੇ ਨਾਲ ਉਹ ਮਜ਼ਾਮਤ ਕਰ ਰਿਹਾ ਔਰ ਇੱਕ ਕਾਂਸਟੇਬਲ ਰੈਂਕ ਦੇ ਬੰਦੇ ਨੂੰ ਇੰਜਰਡ ਕਰ ਰਿਹਾ, ਸਿਰ 'ਚ ਉਹਦੇ ਸੱਟ ਮਾਰ ਰਿਹਾ, ਤਾਂ ਉਹਦਾ ਪ੍ਰੀਵੀਅਸ ਰਿਕਾਰਡ ਜਿਹੜਾ ਹੁਣ ਤੱਕ ਸੁਣਨ ਨੂੰ ਮਿਲਿਆ, ਡਰੱਗਸ ਨਾਲ ਜਾਂ ਆਊਟ ਆਫ ਸਟੇਟ ਕਿਸੇ ਪੁਲਿਸ ਪਾਰਟੀ ਦੀ ਇੱਥੇ ਰੇਡ, ਉਹਦੇ ਨਾਲ ਵੀ ਰਿਲੇਟਡ ਹੈ।
ਜੀ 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 ਜੀ
ਤਾਂ ਇਹ ਜਿਹੀਆਂ ਗੱਲਾਂ ਉਹਦਾ ਵਰਸ਼ਨ ਕਹਿਣਾ ਹੀ ਹੈ ਆਪਣੇ ਬਚਾਅ 'ਚ, ਬਟ ਪੁਲਿਸ ਪਾਰਟੀ ਨੇ ਡਿਫੈਂਸ ਦੇ ਵਿੱਚ ਜਿਹੜਾ ਫਾਇਰ ਕੀਤਾ, ਸਾਡਾ ਮੁਲਾਜ਼ਮ ਇੰਜਰਡ ਹੋਇਆ। ਹੁਣ ਅਸੀਂ ਤਿੰਨ ਬੰਦਿਆਂ ਦੀ ਗ੍ਰਿਫਤਾਰੀ ਕਰ ਲਈ ਹੈ, ਫਰਦਰ ਅੱਗੇ ਇਨਵੈਸਟੀਗੇਸ਼ਨ ਕਰਾਂਗੇ ਔਰ ਇਹਨਾਂ ਦਾ ਜਿਹੜਾ ਕੋਈ ਪ੍ਰੀਵੀਅਸ ਰਿਕਾਰਡ ਆ ਉਹ ਵੀ ਚੈੱਕ ਕਰਾਂਗੇ ਤੇ ਵੈਪਨ ਕਿੱਥੋਂ ਆਇਆ। ਇਹਦੇ ਨਾਲ ਜਿਹੜੇ ਕੁਝ ਬੰਦੇ ਹੋਰ ਜਿਹੜੇ ਅਨਨੋਨ ਤੇ ਅਸੀਂ ਪਰਚਾ ਦਿੱਤਾ, ਜਿਹੜੇ ਭੱਜੇ ਆ ਉਹ ਤੋਂ ਮੌਕੇ ਤੋਂ,
ਸਰ,
ਸਰ ਜਿਹੜਾ
ਉਹਨਾਂ
ਕਿਹੜੇ ਮਾਮਲੇ 'ਚ
ਸੰਦੀਪ ਸਰ ਜਿਹੜਾ ਸੰਦੀਪ ਹੈ
ਨੂੰ ਵੀ ਲਿਆ ਕੇ ਗ੍ਰਿਫਤਾਰ ਕਰਾਂਗੇ ਔਰ ਸਾਰੀ ਗੱਲ ਜਿਹੜੀ ਸਾਹਮਣੇ ਲਿਆਵਾਂਗੇ।
ਕਿਹੜੇ ਮਾਮਲੇ
ਸੰਦੀਪ ਹੈ ਜਿਹੜਾ ਕਾਂਸਟੇਬਲ, ਉਹਦੇ ਗੋਲੀ ਵੱਜੀ ਹੈ ਜਾਂ ਸੱਟ ਵੱਜੀ ਹੈ?
ਨਹੀਂ, ਉਹਦੇ ਸਿਰ ਦੇ ਵਿੱਚ ਸੱਟ ਵੱਜੀ ਹੈ, ਉਹਦੇ ਕਾਫੀ ਹੈਡ ਇੰਜਰੀ ਜਿਹੜੀ ਇਹਨਾਂ ਨੇ ਜਦੋਂ ਕੀਤੀ, then ਸਾਡੇ ਮੁਲਾਜ਼ਮ ਨੇ ਜਿਹੜਾ ਡਿਫੈਂਸ 'ਚ ਫਾਇਰ ਕਰਕੇ ਜਿਹੜਾ ਉੱਥੋਂ ਇਹਨਾਂ ਨੂੰ ਖਦੇੜਿਆ ਔਰ ਜਿਨ੍ਹਾਂ ਚੋਂ ਤਿੰਨ ਬੰਦਿਆਂ ਨੂੰ ਐਪਰੀਹੈਂਡ ਕਰਨ 'ਚ ਕਾਮਯਾਬ ਹੋਏ।
ਸਰ, ਜਿਹੜਾ ਮਨੀਸ਼ ਹੈ, ਉਹ ਕਿਹੜੇ ਮਾਮਲੇ 'ਚ ਲੋੜੀਂਦਾ ਸੀ?
ਇੰਜਰੀ ਕਿਹੜੇ ਵੈਪਨ ਨਾਲ ਆਈ?
ਕਿਹੜੇ ਮਾਮਲੇ 'ਚ ਲੋੜੀਂਦਾ ਸੀ?
ਕੀ ਕਿਸ ਚੀਜ਼ ਕੀ ਚੀਜ਼ ਮਾਰੀ ਹੈ ਸਰ ਉਹਨਾਂ ਦੇ ਕਾਂਸਟੇਬਲ ਦੇ?
ਇਹ ਹਜੇ ਡਾਕਟਰ ਤੋਂ ਓਪੀਨੀਅਨ ਲਵਾਂਗੇ, ਕੋਈ ਸ਼ਾਰਪ ਚੀਜ਼ ਹੈ ਜਿਹੜੀ ਉਹਦੇ ਸਿਰ ਦੇ ਵਿੱਚ ਜਿਹੜੀ ਸੱਟ ਮਾਰੀ।
ਲੋੜੀਂਦਾ ਕਿਹੜੇ ਮਾਮਲੇ 'ਚ ਸੀ ਸਰ ਮਨੀਸ਼ ਜਿਹੜਾ ਉਹ ਕਿਹੜੇ?
ਦੇਖੋ, ਇਹ ਹਜੇ ਹੁਣ ਤੱਕ ਜਿਹੜੀ ਪ੍ਰੀਲਿਮਿਨਰੀ ਇਨਕੁਆਇਰੀ ਕੀਤੀ ਹੈ, ਉਹਦੇ ਮੁਤਾਬਿਕ, ਦੱਸਣ ਮੁਤਾਬਿਕ ਹੈ, ਜਿਹੜਾ ਆਲੇ ਦੁਆਲੇ ਨੇ ਦੱਸਿਆ ਵੀ ਇੱਥੇ ਪਹਿਲੋਂ ਵੀ already out of state police ਇੱਕ ਅੱਧੀ ਵਾਰੀ ਆ ਚੁੱਕੀ ਹੈ ਹਰਿਆਣਾ ਤੋਂ, ਤਾਂ ਉਹ ਅਸੀਂ ਅਸੀਂ ਗੱਲ ਨੂੰ ਪੁਖਤਾ ਕਰਾਂਗੇ, ਉਹ ਕਿਹੜੇ ਥਾਣੇ ਦੀ ਸੀ ਤੇ ਕਿਹੜੇ ਡਿਸਟ੍ਰਿਕਟ ਤੋਂ ਆਈ ਸੀ, ਉਹ ਸਾਰੀ ਗੱਲ ਵੈਰੀਫਾਈ ਕਰਕੇ ਫਰਦਰ ਜਿਹੜੀ ਕੋਈ ਹੋਊਗੀ ਤੁਹਾਨੂੰ ਉਹ ਪ੍ਰੈਸ ਬਰੀਫਿੰਗ ਦਿੱਤੀ ਜਾਊਗੀ।
ਲੇਕਿਨ ਸਰ, ਸੱਤ ਮੁਲਾਜ਼ਮ, ਇੱਕ ਕਾਂਸਟੇ ਲੇਡੀਜ਼ ਕਾਂਸਟੇਬਲ ਤੇ ਛੇ ਜੈਂਟਸ ਮੁਲਾਜ਼ਮ ਹੋਣ, ਤੇ ਉਹਨਾਂ ਵੱਲੋਂ ਕਾਫੀ ਭੀੜ ਇਕੱਠੀ ਕੀਤੀ ਗਈ, ਜੋ ਸਾਨੂੰ ਸੂਤਰਾਂ ਨੇ ਦੱਸਿਆ ਪਿੰਡ ਵਾਲਿਆਂ ਨੇ। ਲੇਕਿਨ ਉਹ ਭੀੜ ਕਿੱਥੇ ਚਲੀ ਗਈ ਜਿਨ੍ਹਾਂ ਨੇ ਪੁਲਿਸ ਦੇ ਉੱਤੇ ਵੀ ਅਟੈਕ ਕੀਤਾ?
ਜਿਹਦੇ ਵਿੱਚ ਅਸੀਂ ਬਾਰਾਂ ਤੇ ਤੇਰਾਂ ਜਣੇ ਅਨਨੋਨ ਤੇ ਪਰਚਾ ਦਿੱਤਾ, ਪੰਜ ਤੋਂ ਛੇ ਜਣਿਆਂ ਦੇ ਬਾਈ ਨੇਮ ਦਿੱਤਾ, ਜਿਹ 'ਚੋਂ ਇਹਦੇ ਤਿੰਨ ਤਾਂ ਆਪਣੇ ਮੁੰਡੇ ਹੀ ਹੈ, ਚੌਥਾ ਹੈ ਵਿਜੇ ਕੁਮਾਰ ਹੈ, ਇੱਕ ਉਹਦਾ ਭਰਾ ਹੈ ਤੇ ਇੱਕ ਕੋਈ ਵਰਿੰਦਰ ਕੁਮਾਰ ਐਸ ਬੀ ਐਸ ਨਗਰ ਦਾ ਰਹਿਣ ਵਾਲਾ।
ਜੀ ਜੀ ਜੀ।
ਇਹ ਜਿਹੜੇ ਪੰਜ ਸੱਤ ਬੰਦੇ ਤਾਂ ਅਸੀਂ ਬਾਈ ਨੇਮ ਹੈ, ਜਿਹੜੇ ਅਨਨੋਨ ਹੈ ਉਹ ਅਸੀਂ ਹੁਣ ਡਿਊਰਿੰਗ ਇਨਵੈਸਟੀਗੇਸ਼ਨ ਦੇਖਾਂਗੇ। ਜਦੋਂ ਇਹਨਾਂ ਬੰਦਿਆਂ ਦੀ ਹੁਣ ਅਸੀਂ ਗ੍ਰਿਫਤਾਰੀ ਸਬਰ ਕਰ ਲੈਣੀ ਹੈ, ਗ੍ਰਿਫਤਾਰੀ ਤੋਂ ਬਾਅਦ ਇਸ ਗੱਲ ਨੂੰ ਫਰਦਰ ਇਨਵੈਸਟੀਗੇਟ।
ਖੈਰ, ਪੁਲਿਸ ਵੱਲੋਂ ਹੁਣ ਇਸ ਮਾਮਲੇ ਦੀ ਹੋਰ ਵੀ ਡੂੰਘਾਈ ਦੇ ਨਾਲ ਤਫਤੀਸ਼ ਸ਼ੁਰੂ ਕਰ ਦਿੱਤੀ ਹੈ। haqeeqat tv ਪੰਜਾਬੀ ਲਈ ਲੁਧਿਆਣਾ ਤੋਂ ਸੁਰਿੰਦਰ ਸੋਨੀ ਦੀ ਰਿਪੋਰਟ।